ਖੜਦੀ ਕਲਾ ਪੰਜਾਬ ਨਿਊਜ਼ ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਕੈਬਨਟ ਮੰਤਰੀ ਪੰਜਾਬ ਲਾਲ ਚੰਦ ਘਟਾਰੂ ਚੱਕ ਨੇ ਪੁਨਿਆਰ ਸਥਿਤ ਸਹਿਕਾਰੀ 슈ਗਰ ਮਿਲ ਵਿਖੇ ਗੰਨਾ ਪਿੜਾਈ ਸੀਜ਼ਨ ਦੀ ਸ਼ੁਰੂਆਤ ਕੀਤੀ ਇਸ ਮੌਕੇ ਉਹਨਾਂ ਨੇ ਕਿਹਾ ਕਿ ਪੰਜਾਬ ਸਰਕਾਰ ਹਮੇਸ਼ਾ ਕਿਸਾਨਾਂ ਦੀ ਹਿਤੈਸ਼ੀ ਰਹੀ ਹੈ ਤੇ ਆਪਣੇ ਘਰ ਦੇ 30 ਮਹੀਨੇ ਵਿੱਚ 41 ਰੁਪਏ ਗੰਨੇ ਦਾ ਭਾਅ ਵਧਾਇਆ ਗਿਆ ਹੈ ਤੇ ਹੁਣ ਵੀ 10 ਰੁਪਏ ਵਜਾ ਦਿੱਤਾ ਗਿਆ ਹੈ ਜਿਸ ਨਾਲ ਗੰਨੇ ਦਾ ਭਾਅ ਪੰਜਾਬ ਵਿੱਚ ਦੇਸ਼ ਦੇ ਸਾਰੇ ਰਾਜਾਂ ਨਾਲੋਂ ਵੱਧ 401 ਪ੍ਰਤੀ ਕੁਇੰਟਲ ਹੋ ਗਿਆ ਹੈ। ਉਹਨਾਂ ਕਿਹਾ ਕਿ ਪੰਜਾਬ ਸ਼ੂਗਰ ਮਿਲ ਦੀ ਕਪੈਸਿਟੀ ਵੀ ਵਧਾ ਦਿੱਤੀ ਗਈ ਹੈ ਤੇ ਜਿੱਥੇ ਫਿਲਹਾਲ ਹਰ ਰੋਜ਼ ਵੀ 1000 ਕੁਇੰਟਲ ਗੰਨੇ ਦੀ ਪੜਾਈ ਹੁੰਦੀ ਹੈ ਉੱਥੇ ਹੀ ਡੇਢ ਮਹੀਨੇ ਬਾਅਦ ਮਿਲਦੇ ਅਪਡੇਟ ਹੋਣ ਤੇ ਇੱਥੇ ਢਾਈ ਗੁਣਾ ਗੰਨੇ ਦੀ ਪੜਾਈ ਦੀ ਕਪੈਸਿਟੀ ਵੱਧ ਜਾਵੇਗੀ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ। ਉਹਦੀ ਮੈਂ ਸਮਝਦਾ ਵੀ ਭਾਗ ਵਾਲਾ ਦਿਨ ਹੈ। ਪੰਜਾਬ ਸ਼ੂਗਰ ਮਿਲ ਜਿਹੜੀ ਕਿਸੇ ਪਹਿਚਾਨ ਦੀ ਮਤਾਦ ਨਹੀਂ ਬੜੀ ਪੁਰਾਣੀ ਤੇ ਹਿਸਟੋਰੀਕਲ ਸਾਡੀ ਇਹ ਮੇਲਾ ਸੋ ਅੱਜ ਇਥੇ ਜੰਨੇ ਨੂੰ ਪੀੜਨ ਦਾ ਜਿਹੜਾ سلسلہ ਆਰੰਭ ਕੀਤਾ ਗਿਆ ਉਹਦਾ ਉੱਘਾਟ ਕੀਤਾ ਔਰ ਸਭ ਤੋਂ ਪਹਿਲਾਂ ਤਾਂ ਮੈਂ ਸਾਰੇ ਇਸ ਮੇਲੇ ਦੇ ਗਵਚਾਰੀਆਂ ਅਕੀਸਰ ਸੇਵਾਦਾਰ ਔਰ ਕਿਸਾਨਾਂ ਨੂੰ ਮੁਬਾਰਕ ਕਰਨਾ ਕਿ ਅੱਜ ਜਿਹੜਾ ਉਹ ਸੀਜ਼ਨ ਦੀ ਸ਼ੁਰੂਆਤ ਕੀਤੀ ਸੋ ਮੇਰੇ ਨਾਲ ਰਮਨ ਮੈਲ ਜੀ ਜਿਹੜੇ ਸਾਡੇ ਸਿਸਟਮ ਗਾਰਪਸ ਪੰਜਾਬ ਦੇ ਚੇਅਰਮੈਨ ਨੇ ਤੇ ਮੇਰੇ ਵੱਡੇ ਵੀਰ ਸੰ세ਦ ਸਿੰਘ ਜੀ ਜਿਹੜੇ ਹਲਕਾ ਚਾਹ ਦਿਨਾ ਨਗਰ ਤੇ ਜ਼ਿਲ੍ਹਾ ਪ੍ਰਧਾਨ ਨੇ ਹੋਰ ਸਾਡੇ ਜਿਹੜੇ ਆਮ ਆਦਮੀ ਪਾਰਟੀ ਦੇ ਸਪਸਥ ਕਾਰਕਦੰਦ ਜੀ ਆਏ ਸਾਰਿਆਂ ਦੀ ਹਾਜ਼ਰੀ ਚ ਅੱਜ ਬੜਾ ਭਾਗਾਂ ਵਾਲਾ ਦਿਨ ਆ ਇਹ ਡੀਲ ਵੀ ਕੀਤੀ ਜਾ ਰਹੀ ਸੀ ਵੀ ਇਹ ਨਵਾਂ ਜਿਹੜਾ ਸੀਜ਼ਨ ਜਲਦੀ ਸ਼ੁਰੂ ਹੋਵੇ ਸੋ ਲਗਾਤਾਰ ਪੰਜਾਬ ਦੇ ਅੰਦਰ ਮਾਨ ਜੋ ਮੁੱਖ ਮੰਤਰੀ ਸਰਦਾਰ ਕੋਰਵਾ ਸਮਾਜ ਦੀ ਰੋਈ ਚ ਪੰਜਾਬੀ ਲੋਕਾਂ ਦਾ ਜੀਵਨ ਪਦਰ ਉੱਪਰ ਚੱਕਣ ਦੇ ਲਈ ਜਾ ਜੋ ਵੀ ਤੁਸੇ ਦਿੱਤੇ ਦੇ ਅੰਦਰ ਕਿਸੇ ਇਲਾਕੇ ਦੇ ਅੰਦਰ ਕਿਸੇ ਵਿਗਿਲਟੀ ਦੀ ਲੋੜ ਹੁੰਦੀ ਹੈ ਉਹਨਾਂ ਧਿਆਨ ਚ ਰੱਖ ਕੇ ਸਰਕਾਰ ਵੀ ਜਿਹੜੇ ਐਕਸ਼ਨ ਲੈਂਦੀ ਹੈ ਸੋ ਵਕ ਵਕ ਸਾਂਤ ਵਿਵਸਥਾ ਦੇ ਨਾਲ ਜਿਹੜੇ ਸਮੇਂ ਚ ਜਾਂ ਹੋਰ ਨਾਮ ਸਾਂਤ ਨਾਲ ਜੋ ਸਰਕਾਰ ਦੀ ਕਮਿਟਮੈਂਟ ਸੀਗੀ ਕਿ ਅਸੀਂ ਇਹਨੂੰ ਮਤਲਬ ਜਿਹੜਾ ਉਹ ਨਵੰਬਰ ਦੇ ਵਿੱਚ ਇਸ ਸਵਾਰ ਕਰਾ ਦੇ 25 ਤੋਂ 3 ਨਵੰਬਰ ਦੇ ਦਰਮਿਆਨ ਸੋ ਅੱਜ ਦੀ ਵਜਨ ਜਿਹੜਾ ਮਾਜੂ ਮੱਖਮਤਰ ਜਿਹਨੇ ਪੂਰਾ ਕੀਤਾ ਸੋ ਲਗਭਗ ਪੰਜਾਬ ਦੀਆਂ ਕਾਫੀ ਮਿਲਾਂ ਉਹ ਉਹਨਾਂ ਦੀ ਕਿਸੇ ਕੱਲ ਹੋਈ ਹੈ ਕਿ ਤੁਸੀਂ ਜੱਜ ਹੋ ਰਹੀ ਹੈ ਸੋ ਇਹ ਵੀ ਇੱਕ ਮੈਂ ਸਮਝਦਾ ਕਿ ਅ ਬੜਾ ਚੰਗਾ ਪੰਜਾਬ ਸਰਕਾਰ ਦਾ ਕਦਮ ਆਇਆ ਕਿ ਅਸੀਂ ਇਹ ਸੀਜ਼ਨ ਦੇ ਦੌਰਾਨ ਵੀ 10 ਰੁਪਏ ਹੋਰ ਜਿਹੜਾ ਰੇਟ ਜੰਨੇ ਦਾ ਵਧਾਇਆ ਸੋ ਜਦੋਂ ਦੀ ਸਰਕਾਰ ਬਣੀ ਹੈ ਇਸ ਲਈ 30 ਮਹੀਨਿਆਂ ਦੇ ਦੌਰਾਨ ਅ 48 ਰੁਪਏ ਜਿਹੜਾ ਹੈ ਉਹ ਸਰਕਾਰ ਨੇ ਜੰਨੇ ਦਾ ਰੇਟ ਵਧਾਇਆ ਸੋ ਪੂਰੇ ਦੇਸ਼ ਦੇ ਅੰਦਰ ਪੰਜਾਬ ਇਸ ਵੇਲੇ ਸਭ ਤੋਂ ਟੌਪ ਤੇ ਹੈ 400 ਰੁਪਏ ਜਿਹੜਾ ਜੰਨੇ ਦਾ ਰੇਟ ਹੈ ਸੋ ਇਹ ਜਿਹੜੀ ਮੇਲਾ ਹਰ ਰੋਜ਼ 20000 ਕੁਆਂਟਲ ਗੰਨਾ ਜਿਹੜਾ ਉਹ ਪੀੜਿਆ ਜਾਊਗਾ ਸੋ ਆ ਵਾਕੀ ਜਿਹੜਾ ਹੈ ਨਵੀਂ ਜਿਹੜੀ ਮਿਲ ਨੂੰ ਅਪਡੇਟ ਮਤਲਬ ਅਸੀਂ ਇਹਨੂੰ ਕੀਤਾ ਉਹਦਾ ਵੀ ਲਗਭਗ 1 ਮਹੀਨਾ 1.5 ਮਿੰਟ ਬਾਅਦ ਕੰਮ ਆਰੰਭ ਕਰਾਂਗੇ ਸੋ ਉਹਦੇ ਵੀ ਚਾਲੂ ਹੋਣ ਦੇ ਨਾਲ ਇੱਕ ਮੈਂ ਸਮਝਦਾ ਵੀ 2.5 ਗੁਣਾ ਕੈਪੈਸਿਟੀ ਜਿਹੜੀ ਹੈ ਦੀ ਲਗਭਗ 60000 ਟਨ ਰੋਜ਼ ਦਾ ਫੀਡਲੀ ਬਣ ਜੂਗੀ ਸੋ ਇਹ ਗੁਰਦਾਸਪੁਰ ਪਠਾਨਕੋਟ ਦੇ ਗੰਨਾ ਕਾਸ਼ਕਾਰਾਂ ਲਈ ਮੈਂ ਸਮਝਦਾ ਕਿ ਬੜਾ ਇੱਕ ਖੋਸ਼ਕਵਰੀ ਵਾਲਾ ਵੀ ਆ ਉਹਨਾਂ ਨੂੰ ਰਾਹਤ ਦੇਣ ਵਾਲਾ ਵੀ ਆ ਸੋ ਲਗਭਗ ਗੰਨਾ ਇਹ ਜਿਹੜਾ ਗੁਰੂਸੂ ਅ ਮਾਨਜੂਬ ਬੋਮਕੰਟਰੀ ਸਰਦਾਰ ਭਗਵਾਨ ਮਾਨਜੀ ਵੱਲੋਂ ਨੇਰੇ ਵੱਲੋਂ ਸਾਡੇ ਸਾਰੇ ਸਾਥੀਆਂ ਵੱਲੋਂ ਫਿਰ ਦੁਬਾਰਾ ਮਿਲ ਦੇ ਅੱਜ ਸੀਜ਼ਨ ਦੀ ਸ਼ੁਰੂਆਤ ਮੁਕੇ ਬਹੁਤ ਬਹੁਤ ਮੁਬਾਰਕਾ ਤੇ ਅਸੀਂ ਉਮੀਦ ਕਰਦੇ ਹਾਂ ਕਿ ਇਹ ਸੀਜ਼ਨ ਹਰ ਫੈਕਿਲਟੀ ਜਿਹੜੀ ਇਸ ਸੀਜ਼ਨ ਨਾਲ ਜੁੜੀ ਆ ਉਹਦੇ ਲਈ ਵਧੀਆ ਸਫਲ